ਨਾ ਤੁਮ ਡੋਲੋ ਨਾ ਹਮ, ਨਾ ਤੁਸੀਂ ਡੋਲਦੇ ਹੋ ਤੇ ਨਾ ਮੈਂ ਡਿੱਗਦਾ ਹਾਂ। ਡਿੱਗਣ ਦਾ ਮਤਲਬ, ਇੱਕ ਤੇ ਆਮ ਡਿੱਗਣਾ ਹੁੰਦਾ ਵੀ ਤੁਰਿਆ ਜਾਂਦਾ ਬੰਦਾ ਡਿੱਗ ਪੈਂਦਾ, ਇੱਕ ਕਿਰਦਾਰ ਤੋਂ ਡਿੱਗਣਾ। ਗੱਲ ਸਰੀਰ ਦੇ ਡਿੱਗਣ ਦੀ ਨਹੀਂ ਚੱਲਦੀ, ਗੱਲ ਕਿਰਦਾਰ ਤੋਂ ਡਿੱਗਣ ਦੀ ਚੱਲ ਰਹੀ ਹੈ। ਅੱਛਾ ਸੋਚੋ, ਬਾਣੀ 'ਚ ਲਿਖਿਆ, ਨਾ ਤੂੰ ਡੋਲੇਂ ਤੇ ਨਾ ਸਾਨੂੰ ਕਿਰਦਾਰ ਤੋਂ ਡਿੱਗਣ ਦੇਵੇਂ। ਗੁਰੂ ਤੇ ਨਹੀਂ ਡੋਲਿਆ, ਪਰ ਅਸੀਂ ਸਾਰੇ ਆਪਣੇ ਆਪਣੇ ਕਿਰਦਾਰਾਂ ਤੋਂ ਡੋਲ ਗਏ। ਇਹ ਗੁਰੂ ਬਖਸ਼ਿਸ਼ ਕਰਦਾ ਹੈ। ਗੁਰੂ ਕੀ ਬਖਸ਼ਿਸ਼ ਕਰਦਾ ਹੈ? ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ, ਰੱਖ ਲੀਨੀ ਹਰ ਮੇਰੀ। ਡਗਮਗ ਛਾਡ ਰੇ ਮਨ ਬਉਰਾ। ਸਾਰੇ ਆਪਣੇ ਆਪਣੇ ਮਨ ਨਾਲ ਗੱਲ ਕਰੀਏ। ਮੈਂ ਵੀ, ਬੌਰੇ ਦਾ ਅਰਥ ਤੁਹਾਨੂੰ ਪਤਾ ਹੈ। ਗੁਰੂ ਬਾਣੀ ਕਹਿੰਦੀ ਹੈ, ਮਨਾ ਬੌਰਿਆ, ਮਨਾ ਕਮਲਿਆ, ਡਗਮਗਾਉਣਾ ਛੱਡ, ਦੋ ਤਰ੍ਹਾਂ ਦੇ ਖਿਆਲ ਰੱਖਣੇ ਬੰਦ ਕਰ ਦੇ। ਤੁਸੀਂ ਸਮਾਗਮ ਮਨਾਓ, ਬਾਹਰ ਗੇਟ ਤੇ ਇੱਕ ਰਜਿਸਟਰ ਰੱਖ ਦਿਓ। ਰਜਿਸਟਰ 'ਚ ਉੱਥੇ ਪੁੱਛੋ ਵੀ ਬੰਦੇ ਨੂੰ ਝੂਠ ਬੋਲਣਾ ਚਾਹੀਦਾ ਹੈ ਕਿ ਸੱਚ ਬੋਲਣਾ ਚਾਹੀਦਾ ਹੈ। ਇੱਕ ਬੰਦਾ ਝੂਠ ਵਾਲਾ ਝੂਠ ਤੇ ਟਿੱਕ ਕਰਕੇ ਜਾਵੇ, ਸੱਚ ਬੋਲਣ ਵਾਲੇ ਸੱਚ ਵਾਲੇ ਤੇ ਟਿੱਕ ਕਰਕੇ ਜਾਣ। ਕਿਹਦੇ ਤੇ ਜ਼ਿਆਦਾ ਟਿੱਕ ਹੋਣਗੇ ਭਲਾ? ਕਿਹਦੇ ਤੇ ਜ਼ਿਆਦਾ ਹੋਣਗੇ? ਸੱਚ ਵਾਲੇ ਤੇ। ਪਰ ਬੋਲਣਾ ਕੀ ਹੈ? ਇਹਦਾ ਮਤਲਬ ਕਿਰਦਾਰ ਨਹੀਂ ਨਾ ਵਧੀਆ ਬੰਦੇ ਦਾ। ਟਿੱਕ ਸਾਰੇ ਇਹੀ ਕਰਨਗੇ ਵੀ ਸੱਚ ਬੋਲਣ। ਹੁਣ ਮੈਂ ਤੁਹਾਨੂੰ ਸਾਰਿਆਂ ਨੂੰ ਪੁੱਛਾਂ ਵੀ ਸੱਚ ਬੋਲਣਾ ਚਾਹੀਦਾ ਕਿ ਝੂਠ ਬੋਲਣਾ ਚਾਹੀਦਾ? ਤੁਹਾਡਾ ਕੀ ਖਿਆਲ ਹੈ ਭਲਾ, ਸੱਚ ਬੋਲਣਾ ਚਾਹੀਦਾ ਕਿ ਝੂਠ? ਪਰ ਬੋਲਦੇ ਨਹੀਂ ਆਪਾਂ, ਜ਼ਿਆਦਾਤਰ ਨਹੀਂ ਬੋਲਦੇ, ਘੱਟ। ਅੱਛਾ, ਜਿਹੜੇ ਬੋਲਦੇ ਉਹਨਾਂ ਨੂੰ ਵੀ ਕਹਿੰਦੇ, ਤੂੰ ਸੱਚ ਬੋਲ ਕੇ ਕੀ ਲੈਣਾ? ਐਂ ਕਰਦੇ ਆਪਾਂ। ਜੇ ਕੋਈ ਇੱਕ ਅੱਧਾ ਬੋਲੇ ਵੀ ਨਾ ਤੇ ਕਈ ਬੰਦੇ ਘੱਟ, ਤੂੰ ਇਕੱਲਾ ਹੀ ਸੱਚ ਪੁੱਤ ਰਹਿ ਗਿਆ, ਛੱਡ ਖਹਿੜਾ ਤੂੰ ਹੀ, ਜਿਵੇਂ ਚੱਲਦਾ ਚੱਲਣ ਦੇ। ਸਾਰੀਆਂ ਚੀਜ਼ਾਂ ਕਮਜ਼ੋਰ ਕਰਤੀਆਂ ਤੁਸੀਂ, ਸਾਰੀਆਂ। ਗੁਰਦੁਆਰੇ ਦਾ ਭਾਈ ਸੱਚ ਬੋਲਣ ਵਾਲਾ ਚਾਹੀਦਾ ਹੈ ਕਿ ਪਿੰਡ ਦੀ ਚਾਪਲੂਸੀ ਕਰਨ ਵਾਲਾ ਚਾਹੀਦਾ? ਉੱਚੀ ਬੋਲ ਕੇ ਦੱਸਿਓ। ਪਰ ਆਪਾਂ ਰੱਖਦੇ ਸੱਚ ਬੋਲਣ ਵਾਲਾ ਭਾਈ ਤੇ ਅਗਲੇ ਦਿਨ ਹੀ ਕੱਢ ਦਿੰਦੇ ਆਪਾਂ। ਭਾਈ ਕਹਿੰਦੇ ਮਾੜਾ ਜਿਹਾ ਸੱਚ ਬੋਲ ਦੇ, ਇੱਕ ਸੱਚ ਬੋਲ ਦੇ, ਅਗਲੇ ਦਿਨ ਅੱਧਾ ਪਿੰਡ ਕਹਿੰਦਾ, ਬਾਬਾ ਜੀ ਆਪਣਾ ਡਿੰਡ ਫੋੜਾ ਚੁੱਕੋ ਤੁਸੀਂ, ਸਾਨੂੰ ਨਹੀਂ ਚਾਹੀਦਾ ਏਦਾਂ ਦਾ। ਅੱਛਾ, ਕਿਹਾ ਤੁਸੀਂ ਹੁਣ ਸਾਰਿਆਂ ਨੇ ਇਹੋ ਹੀ ਹੈ ਵੀ ਸੱਚ ਬੋਲਣ ਵਾਲਾ ਚਾਹੀਦਾ।
ਬੋਲੇ ਸੋ ਨਿਹਾਲ।
ਚਾਹੀਦਾ ਨਹੀਂ ਸਾਨੂੰ। ਤੁਸੀਂ ਕਿੱਥੇ ਪਸੰਦ ਕਰਦੇ ਹੋ? ਸਭ ਝੂਠ, ਝੂਠ, ਝੂਠ। ਇਸੇ ਕਰਕੇ ਅੱਜ ਗਾਉਣ ਵਾਲੇ ਨੂੰ ਲੋਕ ਵੱਧ ਪਸੰਦ ਕਰਦੇ ਨੇ ਤੇ ਬਾਣੀ ਪੜ੍ਹਨ ਵਾਲੇ ਨੂੰ ਲੋਕ, ਬੋਲੋ। ਹੁਣ ਤੁਹਾਡੇ ਪਿੰਡ ਬਾਣੀ ਪੜ੍ਹਨ ਵਾਲਾ ਗੁਰੂ ਕਾ ਵਜ਼ੀਰ ਵੀ ਹੈ, ਪਰ ਤੁਹਾਨੂੰ ਥੋੜ੍ਹੀ। ਅੱਛਾ, ਜੇ ਕੋਈ ਗਾਉਣ ਵਾਲਾ ਆ ਜਾਏ ਪਿੰਡ 'ਚ ਆਪਣਾ, ਤਾਂ ਅੱਧਾ ਪਿੰਡ ਪਾਗਲ ਹੋ ਜਾਏਗਾ ਕਿ ਹਾਏ, ਕੌਣ ਆਇਆ ਉਹਨਾਂ ਘਰ। ਜੇ ਮੈਂ ਗਲਤ ਹੋਵਾਂ, ਸਮਾਪਤੀ ਤੋਂ ਬਾਅਦ ਵੀ ਮੈਨੂੰ ਦੱਸ ਦਿਓ ਵੀ ਭਾਈ ਸਾਹਿਬ ਜੀ, ਇਹ ਗੱਲ ਤੁਹਾਡੀ ਠੀਕ ਨਹੀਂ ਹੈ। ਅੱਜ ਪ੍ਰਚਾਰਕ ਵੀ ਤੁਹਾਨੂੰ ਸੱਚ ਬੋਲਣ ਵਾਲੇ ਨਹੀਂ ਜੇ ਚਾਹੀਦੇ, ਝੂਠ ਬੋਲਣ ਵਾਲੇ। ਜਿੰਨਾ ਪ੍ਰਚਾਰਕ ਝੂਠ ਬੋਲੂ, ਓਨਾ ਹੀ ਪ੍ਰਚਾਰਕ ਕਾਮਯਾਬ ਹੈ। ਜਿੰਨਾ ਪ੍ਰਚਾਰਕ ਸੱਚ ਬੋਲੂ, ਓਨਾ ਹੀ ਪ੍ਰਚਾਰਕ ਦੁਰਕਾਰਿਆ ਜਾਊਗਾ। ਇਹਨੂੰ ਕਹਿੰਦੇ ਡਬਲ ਮਾਈਂਡਡ ਹੋਣਾ। ਹੁਣ ਸੁਣਿਓ ਧਿਆਨ ਨਾਲ, ਨਾਲ ਨਾਲ ਪੰਕਤੀਆਂ ਨੂੰ ਗਾਇਓ ਜਿਨ੍ਹਾਂ ਨੂੰ ਯਾਦ ਨੇ। ਡਗਮਗ ਛਾਡ ਰੇ ਮਨ ਬਉਰਾ, ਅਬ ਤੋ ਜਰੇ ਮਰੇ ਸਿਧ ਪਾਈਐ। ਲੀਨੋ ਹਾਥ ਸਿੰਧੋਰਾ, ਕਬੀਰ ਡਗਮਗ ਕਿਆ ਕਰੈ। ਇਹ ਸਾਰੀਆਂ ਗੱਲਾਂ ਗੁਰਬਾਣੀ 'ਚ ਲਿਖੀਆਂ ਨੇ, ਜਿੰਨੀਆਂ ਮੈਂ ਪੜ੍ਹ ਰਿਹਾ। ਔਰ ਇਹਨਾਂ ਸਾਰੀਆਂ ਗੱਲਾਂ ਤੇ ਅਮਲ ਸਿੱਖਾਂ ਨੇ ਨਹੀਂ ਕੀਤਾ। ਇਹ ਬਹੁਤ ਡਗਮਗਾਉਂਦੇ ਨੇ। ਪੁੱਤ ਦੇ ਵਿਆਹ 'ਚ ਨਸ਼ਾ ਪਿਆਉਣਾ ਚਾਹੀਦਾ ਕਿ ਨਹੀਂ ਪਿਆਉਣਾ ਚਾਹੀਦਾ? ਸਾਰੇ ਕਹਿਣਗੇ ਨਹੀਂ ਪਿਆਉਣਾ ਚਾਹੀਦਾ, ਪਰ ਜਿੱਦਣ ਪੁੱਤ ਦਾ ਵਿਆਹ ਹੋਏਗਾ, ਉਦਣ ਸਭ ਤੋਂ ਪਹਿਲਾ ਪ੍ਰਬੰਧ ਕਾਹਦਾ ਹੋਏਗਾ? ਬੋਲੋ, ਕਾਹਦਾ ਕਰਨਗੇ? ਹੈ ਦੱਸੋ, ਕਿੰਨੇ ਚਲਾਕ ਬੰਦੇ ਨੇ। ਉਦਾਂ ਕਹਿਣਗੇ ਨਸ਼ਾ ਬੜਾ ਆ ਗਿਆ ਪੰਜਾਬ 'ਚ, ਕੁਝ ਸੋਚਣਾ ਚਾਹੀਦਾ ਸਾਨੂੰ। ਸੋਚਦੇ ਹੀ ਹੋ, ਪੁੱਤ ਦਾ ਵਿਆਹ ਹੋਵੇ ਤੇ ਸਭ ਤੋਂ ਮਹਿੰਗੀ ਚੀਜ਼ ਘਰ 'ਚ ਕੀ ਲਿਆਉਂਦੇ ਹੋ? ਬੋਲੋ, ਕੀ ਲਿਆਉਂਦੇ ਆ? ਸ਼ਰਾਬ ਹੀ ਹੈ। ਤੇ ਸੋਚ ਤੇ ਰਹੇ ਹੋ ਫਿਰ ਬੇੜਾ ਗਰਕ ਕਰਨਾ ਆਪਾਂ ਸਾਰਿਆਂ ਨੇ ਰਲ ਮਿਲ ਕੇ ਪੰਜਾਬ ਦਾ। ਐਦਾਂ ਦੀਵਾਨਾਂ 'ਚ ਸੋਚਿਆ ਕਰੋ, ਪ੍ਰਚਾਰਕ ਦੁਹਾਈਆਂ ਦਿਆ ਕਰਨ ਵੀ ਨਹੀਂ ਨਹੀਂ ਭਾਈ। ਅੱਛਾ, ਫਿਰ ਇਹ ਸਾਰਾ ਪੰਜਾਬ ਦਾ ਸਟਰਕਚਰ ਹੈ, ਕਿਉਂ ਨਹੀਂ ਸੋਚਦਾ ਏਦਾਂ? ਪੰਜਾਬ 'ਚ 13,026 ਡੇਰੇ ਨੇ, 13,026 ਡੇਰੇ ਨੇ ਪੰਜਾਬ 'ਚ।
ਤੇ ਪਿੰਡ ਪੰਜਾਬ ਦੇ ਘੱਟ ਨੇ, ਪਰ ਪੰਜਾਬ ਦਿਨੋਂ ਦਿਨ ਫਿਰ ਨਿੱਘਰਦਾ ਜਾਂਦਾ, ਕਿਉਂਕਿ ਬੰਦਾ ਸਮਝ ਨਹੀਂ ਪਾ ਰਿਹਾ ਗਾ। ਤੋ ਆਓ ਇੱਕ ਵਾਰ ਸਾਰੇ ਗੱਜ ਕੇ ਪੜ੍ਹਿਓ ਇਹਨਾਂ ਪੰਕਤੀਆਂ ਨੂੰ, ਫਿਰ ਆਪਾਂ ਅਗਲੀ ਗੱਲ ਕਰਦੇ ਆਂ।
ਡਗਮਗ ਛਾਡ ਰੇ ਮਨ ਬਉਰਾ, ਅਬ ਤੋ ਜਰੇ ਮਰੇ ਸਿਧ ਪਾਈਐ, ਲੀਨੋ ਹਾਥ ਸਿੰਧੋਰਾ। ਕਬੀਰ ਡਗਮਗ ਕਿਆ ਕਰੈ, ਕਹਾਂ ਡੁਲਾਵੈ ਜੀਉ। ਸਰਬ ਸੂਖ ਕੋ ਨਾਇਕੋ, ਰਾਮ ਨਾਮ ਰਸ ਪੀਓ। ਸਰਬ ਸੂਖ ਕੋ ਨਾਇਕੋ।